ਆ ਪਰਸੋਂ ਦੀ ਘਟਨਾ ਆ, ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਨੇੜੇ ਇੱਕ ਸ਼ਰਾਰਤੀ ਅਨਸਰ ਨੇ ਹੱਥਾਂ ਵਿੱਚ ਗੁਟਕਾ ਸਾਹਿਬ ਲੈ ਕੇ ਨਾ, ਜਿਵੇਂ ਬੱਚੇ ਨਹੀਂ ਕਾਗਜ਼ ਪਾੜ ਕੇ ਤੇ ਗਲੀਆਂ ਦੇ ਵਿੱਚ ਘਰ ਦੇ ਵਿੱਚ ਖਿਲਾਰ ਦਿੰਦੇ ਆ, ਉਹ ਗੁਟਕਾ ਸਾਹਿਬ ਲੈ ਕੇ ਸ਼ਰਾਰਤੀ ਅਨਸਰ ਨੇ ਉਹ ਛੋਟੇ ਛੋਟੇ ਉਹ ਅੰਗਾਂ ਦੇ ਟੋਟੇ ਕਰ ਕਰਕੇ ਤੇ ਦਰਬਾਰ ਸਾਹਿਬ ਦੇ ਨੇੜੇ ਗਲੀਆਂ ਦੇ ਵਿੱਚ ਖਿਲਾਰ ਦਿੱਤੇ ਗਏ। ਤੇ ਜੇ ਸਿੰਘਾਂ ਨੇ ਉੱਥੇ ਰੌਲਾ ਪਾਇਆ, ਆ ਸਾਡੇ ਦਲ ਪੰਥ ਦੇ ਢਾਡੀ ਸਿੰਘ ਆ ਗੁਰਮਤਿ ਸੰਗੀਤ ਵਿਦਿਆਲੇ ਦੇ, ਉਸ ਵੇਲੇ ਉੱਥੇ ਸੀ। ਜਦੋਂ ਇਹਨਾਂ ਸਿੰਘਾਂ ਨੇ ਇਕੱਠੇ ਹੋ ਕੇ ਰੌਲਾ ਪਾਇਆ ਤੇ ਉਹ ਪੁਲਿਸ ਵਾਲਿਆਂ ਨੇ ਉਹ ਸ਼ਰਾਰਤੀ ਅਨਸਰ ਨੂੰ ਆਪਣੇ ਹਵਾਲੇ ਕਰ ਲਿਆ। ਇਹ ਸਿੰਘ ਥਾਣੇ ਦੇ ਵਿੱਚ ਚਲੇ ਗਏ ਤੇ ਉਹ ਜਿਹਨੇ ਬੇਅਦਬੀ ਕੀਤੀ ਸੀ ਨਾ, ਉਹਦਾ ਭਰਾ ਆ ਗਿਆ ਥਾਣੇ ਦੇ ਵਿੱਚ। ਜਦੋਂ ਭਰਾ ਆਇਆ ਤੇ ਇਹਨਾਂ ਸਿੰਘਾਂ ਨੇ ਪੁੱਛਿਆ ਵੀ ਤੈਨੂੰ ਨਹੀਂ ਪਤਾ ਤੇਰੇ ਭਰਾ ਨੇ ਮਹਾਰਾਜ ਸਾਹਿਬ ਜੀ ਦੇ ਉਹ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਏ, ਛੋਟੇ ਛੋਟੇ ਅੰਗ ਪਾੜ ਕੇ ਗਲੀਆਂ ਦੇ ਵਿੱਚ ਬਾਜ਼ਾਰ ਦੇ ਵਿੱਚ ਖਿਲਾਰ ਕੇ ਆਇਆ। ਤੇ ਭਰਾ ਦੇ ਬੋਲ ਸੀ, ਕਹਿੰਦਾ ਫਿਰ ਕਿਹੜੀ ਗੱਲ ਬੇਅਦਬੀ ਹੋ ਗਈ, ਇਹ ਕਿਹੜਾ ਕੋਈ ਵੱਡਾ ਕਾਂਡ ਹੋ ਗਿਆ। ਉਹ ਤੇ ਬਚ ਗਿਆ, ਫਿਰ ਇਹਨਾਂ ਢਾਡੀ ਸਿੰਘਾਂ ਦੇ ਹੱਥੀ ਚੜ ਗਿਆ ਉਹ ਬੰਦਾ। ਫਿਰ ਉਹਦਾ ਸੋਧਾ ਇਹ ਸਿੰਘ ਉੱਥੇ ਲਾ ਕੇ ਆਏ ਥਾਣੇ ਦੇ ਵਿੱਚ ਪੁਲਿਸ ਵਾਲਿਆਂ ਦੇ ਸਾਹਮਣੇ। ਸੋ ਕਹਿਣ ਤੋਂ ਭਾਵ ਇਹ ਸਿਰ ਫਿਰੇ ਲੋਕ ਤੇ ਬਿਆਨ ਇਹ ਆਇਆ ਪੁਲਿਸ ਵਾਲਿਆਂ ਦਾ ਕਿ ਉਹ ਬੰਦਾ ਦਿਮਾਗੋਂ ਪੈਦਲ ਸੀ, ਪਾਗਲ ਸੀ ਬੰਦਾ, ਉਹਨੇ ਤਾਂ ਅੰਗ ਪਾੜ ਕੇ ਜਿਹੜੇ ਆ ਗਲੀਆਂ ਦੇ ਵਿੱਚ ਉਹ ਬਾਜ਼ਾਰ ਦੇ ਵਿੱਚ ਖਿਲਾਰ ਕੇ ਆਇਆ। ਕਿ ਸਿਰ ਫਿਰਿਆਂ ਨੂੰ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਦੇ ਸਰੂਪ ਹੀ ਦੇਖਦੇ ਆ। ਜਿਹੜੇ ਸਿਰ ਫਿਰੇ ਬੰਦੇ ਆ, ਜਿਹੜੇ ਪਾਗਲ ਬੰਦੇ ਆ, ਉਹਨਾਂ ਨੂੰ ਸਤਿਗੁਰੂ ਜੀ ਦੇ ਬਾਣੀ ਦੇ ਗੁਟਕਾ ਸਾਹਿਬ ਹੀ ਦੇਖਦੇ ਆ। ਕਦੇ ਘਰ ਦੇ ਪਰਿਵਾਰ ਦੇ ਮੈਂਬਰਾਂ ਦੇ ਨਹੀਂ ਕਦੇ ਗਲ ਪਏ, ਕਦੇ ਆਪਣੀ ਮਾਂ ਦੇ, ਕਦੇ ਭੈਣ ਦੇ, ਕਦੇ ਪਿਓ ਦੀ ਜਾ ਕੇ ਦਾੜੀ ਨਹੀਂ ਇਹਨਾਂ ਲੋਕਾਂ ਨੇ ਪੁੱਟੀ। ਇਹਨਾਂ ਲੋਕਾਂ ਨੂੰ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਦੇ ਸਰੂਪ ਹੀ ਕਿਉਂ ਦੇਖਦੇ ਆ? ਜਦੋਂ ਕਿਤੇ ਵੀ ਬੇਅਦਬੀ ਹੁੰਦੀ ਹੈ, ਜੇ ਕੋਟਕਪੂਰੇ ਬੇਅਦਬੀ ਹੋਈ ਤਾਂ ਵੀ ਭਾਈ ਪਾਗਲ ਸੀ ਤਾਂ ਸਤਿਗੁਰੂ ਦੇ ਅੰਗ ਪਾੜ ਦਿੱਤੇ। ਜੇ ਸੁਭਾਨਪੁਰ ਦੇ ਨੇੜੇ ਬੇਅਦਬੀ ਹੁੰਦੀ ਏ ਤਾਂ ਰੌਲਾ ਪਾਇਆ ਜਾਂਦਾ ਕਿ ਸਤਿਗੁਰੂ ਜੀ ਦੇ ਅੰਗ ਜਿਹਨੇ ਪਾੜੇ ਉਹ ਦਿਮਾਗੋਂ ਬੰਦਾ ਪੈਦਲ ਸੀ, ਪਾਗਲ ਸੀ, ਉਹਨੇ ਤਾਂ ਸਤਿਗੁਰੂ ਦੀ ਬੇਅਦਬੀ ਕਰ ਦਿੱਤੀ। ਸਨਮਾਨਯੋਗ ਸਾਧ ਸੰਗਤ ਜੀ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਉਹ ਐਸੀ ਸ਼ਖਸੀਅਤ ਸੀ, ਮੌਕੇ ਤੇ ਹੀ ਜਿਹੜੇ ਲੋਕ ਸਤਿਗੁਰੂ ਦੀ ਬੇਅਦਬੀ ਕਰਦੇ ਸੀ, ਮੌਕੇ ਤੇ ਉਹਨਾਂ ਲੋਕਾਂ ਦਾ ਕੀਰਤਨ ਸੋਹਲਾ ਪੜ੍ਹਦਿਆ ਕਰਦੇ ਸੀ।